ਮੈਂ ਰਾਤ ਨੂੰ 8:30 ਵਜੇ 8:30 ਵਜੇ ਕਰੀਬ ਗਿਆ ਆਪਣੇ ਕੁੱਤਣ ਲੈ ਕੇ ਤੇ ਕੁਝ ਨੌਜਵਾਨਾਂ ਨੇ ਮੈਨੂੰ ਰੋਕਿਆ ਬਾਹਰ ਕਹਿੰਦੇ ਤੂੰ ਆਪਣੇ ਕੁੱਤੇ ਨੂੰ ਅੱਜ ਤੋਂ ਬਾਅਦ ਬਾਹਰ ਨਹੀਂ ਲੈ ਕੇ ਜਾ। ਉਹਨਾਂ ਨੇ ਮੇਰੇ ਇੱਤੇ ਦੇ ਨਾਲ ਵਾਰ ਕੀਤੇ ਕਹਿੰਦੇ ਅੱਜ ਤੋਂ ਬਾਅਦ ਬਾਹਰ ਨਹੀਂ ਆਣਾ ਚਾਹੀਦਾ ਕੁੱਤਾ ਤੇਰਾ। ਮੇਰੇ ਇੱਕ ਤੇ ਲੱਕ ਤੇ ਵੱਜੀ ਇੱਕ ਮੇਰੇ ਪੈਰ ਤੇ ਵੱਜੀ। ਇਹ ਨੌਜਵਾਨ ਸਕੂਲ ਆਉਂਦੇ ਹੀ ਮੈਨੂੰ ਦਾਤਰ ਵਗੈਰਾ ਲੈ ਕੇ ਆਉਂਦੇ ਆ। ਮੇਰੇ ਸਕੂਲ ਦੇ ਬੱਚਿਆਂ ਨੇ ਪੁੱਛਦੇ ਆ ਕਿ ਰੋਹਨ ਨਾਮ ਦਾ ਇੱਕ ਮੁੰਡਾ ਪੜਦਾ ਸਾਡੇ ਸਕੂਲ ਦਾ ਡਿਸਪੋਲ ਪੜਦਾ। ਤੋਂ ਕਹਿੰਦੇ ਹਾਂ ਸਾਡੇ ਸਕੂਲ ਹੀ ਪੜਦਾ ਹੈ। ਕਿ ਇਹਨਾਂ ਨੂੰ ਬਾਹਰ ਲੈ ਕੇ ਆਓ। ਤੇ ਉਹਨਾਂ ਨੇ ਤੇ ਮੇਰੇ ਤਾਂ ਸੈੱਟ ਮੈਂ ਤੇ ਲੁੱਕ ਗਿਆ ਸੀਗਾ ਫੇਰ ਮੈਂ ਗਿਆ ਨਹੀਂ ਬਾਹਰ ਤੇ ਇਹ ਕਹਿੰਦਾ ਆਪਾਂ ਛੋਟੇ ਟਾਈਮ ਆਵਾਂਗੇ ਮੈਂ 5-6 ਦਿਨ ਹੋ ਗਏ ਇਹਨਾਂ ਨੇ ਧਮਕੀਆਂ ਲਈਆਂ ਆਈਆਂ ਸਕੂਲ ਬਾਹਰ ਨਹੀਂ ਆਉਣ ਦੇਗੇ ਧਮਕੀਆਂ ਲਈਆਂ ਅਨਕੀ ਨਾਂ ਭਾਈ ਆਪਣਾ ਭਾਜੀ ਮੇਰਾ ਨਾਮ ਨਵੀਨ ਹੈਗਾ ਔਰ ਅਸੀਂ ਮਹਿਰਤੋ ਕੀ ਗਲੀ ਅੰਦਰੂਨ ਸੁਲਤਾਨਵਿੰਦ ਗੇੜ ਦੇ ਰਹਿਣ ਵਾਲੇ ਆ ਕਰਨ ਕਿ ਕਿਉਂ ਤੁਹਾਡੇ ਬੱਚੇ ਨੂੰ ਟਾਰਗੇਟ ਕੀਤਾ ਯਾਰ ਹੈ ਕਮਾਂਡੀਆਂ ਦੇ ਵੱਲੋਂ ਟਾਰਗੇਟ ਦਾਤੇ ਮੈਨੂੰ ਵੀ ਨਹੀਂ ਪਤਾ ਹੈਗਾ ਕਿਉਂ ਉਹਨੂੰ ਕੀਤਾ ਜਾ ਰਿਹਾ ਹੈਗਾ ਵਾ ਗੱਲ ਸਿਰੇ ਵੇ ਨਹੀਂ ਮੇਰਾ ਬੇਟਾ ਰੋਜ਼ ਰੂਟੀਨ ਹੋਰੀ ਰਾਤ ਨੂੰ ਡੌਗ ਨੂੰ ਘੁਮਾਉਣ ਵਾਸਤੇ ਲੈ ਕੇ ਜਾਣਾ ਹੀ ਜਾਣਾ ਮੈਂ ਤੇ ਰੋਜ਼ ਦੀ ਤਰ੍ਹਾਂ ਉਹ ਆਪਣੇ ਕੁੱਤੇ ਨੂੰ ਘੁਮਾਣ ਲੈ ਕੇ ਗਿਆ 12 ਤਰੀਕ ਰਾਤੀ ਆ ਗੱਲ ਲੱਗੀ ਆ ਕੁੱਤੇ ਨੂੰ ਘੁਮਾਣ ਲੈ ਕੇ ਗਿਆ ਵਾ ਔਰ ਆਲੇ-ਦੁਆਲੇ ਤੋਂ ਬਾਅਦ ਹੁਣ ਮੈਨੂੰ ਪਤਾ ਲੱਗ ਰਿਹਾ ਵਾ ਕਿ ਉੱਥੇ ਸ਼ ਡੌਗ ਨੂੰ ਕੋ ਮਨ ਨਮਾਸਤੇ ਲੈ ਕੇ ਜਾ ਰਿਹਾ ਅਨਸੈਸਰੀ ਕਿਸੇ ਵੀ ਕਾਰਨ ਉਹਨੂੰ ਪਹਿਲੇ ਬੁਲਾਇਆ ਗਿਆ ਆਪਣੇ ਕੋਲ ਧਮਕੀ ਮਤਲਬ ਜਿਸ ਤਰ੍ਹਾਂ ਕਿਸੇ ਨੂੰ ਧਮਕੀ ਦੇ ਦਿੱਤੀ ਉਸ ਤਰ੍ਹਾਂ ਬੁਲਾਇਆ ਗਿਆ ਵੈ ਉਹਨੂੰ ਕਹਿੰਦੇ ਤੂੰ ਅੱਜ ਤੋਂ ਬਾਅਦ ਆਪਣਾ ਕੁੱਤਾ ਬਾਹਰ ਨਹੀਂ ਲੈ ਕੇ ਆਣਾ ਹੈਗਾ ਸਰ ਕੁੱਤਾ ਰੱਖਿਆ ਹੋਇਆ ਹੈ ਤਾਂ ਬਾਹਰ ਦੇ ਲੋਕਾਂ ਦੇ ਕੁੱਤੇ ਘੁੰਮਦੇ ਰਾਤ ਨੂੰ ਘੁੰਮਣ ਗਿਆ ਹੈ ਬਾਹਰ ਨਹੀਂ ਘੁਮੇਗਾ ਤੇ ਘਰਾਂ ਦੇ ਵਿੱਚ ਘੁਮੇਗਾ ਇੰਨੀ ਗੱਲ ਕਰਕੇ ਬਸ ਲੜਾਈ ਦਾ ਬਹਾਨਾ ਹੀ ਬਣਾਉਣਾ ਹੈਗਾ ਸੀ ਇਹਨਾਂ ਨੇ ਤਾਬੜ ਤੋੜ ਹਮਲਾ ਕਰ ਦਿੱਤਾ ਮੇਰੇ ਬੱਚੇ ਦੇ ਉੱਪਰ ਇੱਟਾਂ ਦੇ ਨਾਲ ਮੇਰੇ ਡੌਗ ਦੇ ਉੱਪਰ ਇੱਟਾਂ ਮਾਰੀਆਂ ਹੈਗੀਆਂ ਮੈਂ ਉਰਤੋਂ ਬਾਅਦ ਮੈਂ ਮੇਰੀ ਵਾਈਫ ਨੂੰ ਘਰ ਆ ਕੇ ਛੋਟੇ ਬੇੜੇ ਨੇ ਦੱਸਿਆ ਕਿ ਬਾਹਰ ਰੋਹਨ ਦੇ ਨਾਲ ਇਸ ਤਰ੍ਹਾਂ-ਤਰ੍ਹਾਂ ਗੱਲ ਹੋ ਗਈ ਹੈ ਮੈਂ ਤੇ ਮੇਰੇ ਵਾਈਫ ਦੋਨੇ ਭੱਜੇ ਗਏ ਆ ਬਾਹਰ ਤਾਂ ਤਾਂ ਕਿ ਗਿਆ ਪਹੁੰਚੋਗੇ ਸੀਗੇ ਕੱਲੀ ਤੋਂ ਬਾਅਦ ਉਸ ਤੋਂ ਬਾਅਦ ਮੈਂ ਹੀ ਘਰ ਵਾਪਸ ਆ ਗਏ ਆ ਅੱਧੇ ਘੰਟੇ ਬਾਅਦ ਇਹੀ ਦੋ ਸ਼ਖਸ ਮੋਹਲੀ ਤੇ ਸਚਿਨ ਇਹ ਵਾਪਸ ਘਰ ਆ ਕੇ ਇਹਨਾਂ ਨੇ ਬੜਕਾਂ ਮਾਰੀਆਂ ਮੇਰੇ ਬੁਹੇ ਦੇ ਅੱਗੇ ਮੇਰੀ ਵਾਈਫ ਘਰ ਕੱਲੀ ਸੀ ਤੇ ਇੱਟਾਂ ਮਾਰੀਆਂ ਇਹਨਾਂ ਨੇ ਬੁਹੇ ਦੇ ਅੱਗੇ ਆ ਕੇ ਉਰਤੋਂ ਬਾਅਦ ਫਿਰ ਆਨਨ ਫਾਨਨ ਦੇ ਵਿੱਚ ਮੈਂ ਕੰਪਲੇਂਟ ਦਰਜ ਕਰਾਈ ਬਾਹਰ ਥਾਣਾ ਬੀਟ ਡਿਵੀਜ਼ਨ ਏਐ ਆਨ ਕੇ ਉਹਨਾਂ ਨੇ ਸਿਰਫ ਇੰਨੀ ਕਾਰਵਾਈ ਕੀਤੀ ਐ ਕਿ ਠੀਕ ਐ ਜੀ ਦੋ ਤੀਰਾਂ ਦੀ ਗੱਲ ਹੈਗੀ ਆ ਉਹ ਵੀ ਬੱਚੇ ਐ ਤੇ ਉਹ ਚਲੋ ਫੁਕਰੀ ਬਾਜੀ ਦੇ ਵਿੱਚ ਉਹਨਾਂ ਨੇ ਇਹ ਕੰਮ ਕਰ ਦਿੱਤਾ ਤੇ ਗਾਹ ਤੋਂ ਇਹ ਚੀਜ਼ੇ ਨਾ ਹੋਵੇ। ਹੋਰਾਂ ਨਤੀਜਾ ਮੈਨੂੰ ਅੱਜ ਇਹ ਭੁਗਤਣਾ ਪੈ ਰਿਹਾ ਵੈ ਕਿ ਉਹ ਮੁੰਡਿਆਂ ਨੂੰ ਇਤਨਾ ਲੱਗਾ ਕਿ ਯਾਰ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਈ। ਅਗਲੇ ਦਿਨ 13 ਤਰੀਕ ਦੀ ਦੁਪਹਿਰ ਸੈਸੇ ਟਾਈਮ ਦੇ ਵੇਲੇ ਮੇਰੇ ਬੇਟੇ ਦੇ ਸਕੂਲ ਤੱਕ ਪਹੁੰਚ ਕੇ ਦਾਤਰ ਲੈ ਕੇ ਪਲੱਸ ਪੰਜ ਛੇ ਜਣੇ ਹੋਰ ਲੈ ਕੇ ਪਹੁੰਚ ਗਏ। ਅਗਰ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤੇ ਮੇਰੇ ਬੇਟੇ ਦੇ ਉੱਪਰ ਜਾਨ ਹਮਲਾ ਤੇ ਨਹੀਂ ਨਾ ਹੋ ਸਕਦਾ। ਮੰਗਾ ਹੀ ਕਰਦਾ ਕਿ ਅਜਾ ਚੀਜ਼ ਨੂੰ 15 ਤਰੀਕਾ ਜੋ ਹੋ ਗਈ ਆ 3 ਦਿਨ ਬੀਤ ਚੁਕੇ ਆ ਹਾਲੇ ਤੱਕ ਪਰਚਾ ਦਰਜ ਨਹੀਂ ਹੋਇਆ ਔਰ ਜਿਨ੍ਹਾਂ ਨੇ ਆ ਇੰਜਾਮ ਦਿੱਤਾ ਹੈ ਵਾਰਦਾਤ ਨੂੰ ਉਹ ਜਾਦ ਹੁਕਮ ਦੇ ਪਏ ਆ ਪੁਲਿਸ ਨੂੰ ਲਗਾਤਾਰ ਕਿਹਾ ਜਾ ਰਿਹਾ ਜੀ ਅਸੀਂ ਕਰ ਰਹੇ ਆ ਵੀਡੀਓ ਮੋਕੇ ਦੀ ਸੀਸੀਟੀਵੀ ਭਜਾਈ ਸਮ ਬਿਲਕੁਲ ਉਹਨਾਂ ਦੇ ਜਿਸ ਵਿੱਚ ਇੱਟਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਮੇਰੇ ਬੇਟੇ ਉੱਪਰ ਉਹ ਮੈਂ ਐਸਆਈ ਅਮਰਜੀਤ ਸਿੰਘ ਨੂੰ ਵੀ ਭੇਜੀ ਆ ਕੋਈ ਸੁਣਵਾਈ ਨਹੀਂ ਹੋਈ ਔਰ ਤੋਂ ਬਾਅਦ ਸਾਰੇ ਏਰੀਆ ਦੇ ਵਿੱਚ ਉਹ ਵੀਡੀਓ ਹੈਗੀਆਂ ਮੇਰੇ ਕੋਲ ਮੈਂ ਤੁਹਾਨੂੰ ਸ਼ੇਅਰ ਕਰਦਾਗਾ ਸਾਹਿਲ ਜੀ ਨੂੰ ਮੈਂ ਸ਼ੇਅਰ ਕੀਤੀ ਹੈਗੀ ਉਹ ਮੈਂ ਭੇਜੀ ਹੈਗੀ ਠੀਕ ਹੈ ਹਾਂਜੀ ਆਪਣਾ ਨਾਮ ਦੱਸੋ ਮੇਰਾ ਨਾਮ ਰੋਹਨ ਹੈਗਾ ਹਾਂ ਇਤਨੀ ਹਿੰਮਤ ਕਿੱਥੇ ਪੜਦੋ ਮੇਰੀ 14 ਸਾਲ ਨੂੰ ਮਰੇਗੀ ਹੈ ਮੈਂ ਮੜਨ ਨਬਾਗਨ ਅਨਮੋਮ ਮੈਟਰਸ ਸਕੂਲ ਪੜਦਾ 3ਵੀਂ ਕਲਾਸ ਕੀ ਮਸਲਾ ਹੋਇਆ ਜਿਹੜਾ ਰਾਤ ਆੜਾ ਤੇ ਆਪਲਾ ਮੈਂ ਰਾਤ ਨੂੰ 8:30 8:30 ਵੇ ਕਰੀਬ ਗਿਆ ਆਪਣੇ ਕੁੱਤੇ ਨੂੰ ਲੈ ਕੇ ਤੇ ਕੁਝ ਨੌਜਵਾਨਾਂ ਨੇ ਮੈਨੂੰ ਰੋਕਿਆ ਬਾਹਰ ਕਹਿੰਦੇ ਤੂੰ ਆਪਣੇ ਕੁੱਤੇ ਨੂੰ ਅੱਜ ਤੋਂ ਬਾਅਦ ਬਾਹਰ ਨਹੀਂ ਲੈ ਕੇ ਜਾਣਾ ਮੈਂ ਕੀ ਗੱਲ ਹੋ ਗਈ ਭਾਈ ਉਹਨਾਂ ਨੇ ਮੇਰੇ ਇੱਟੇ ਦੇ ਨਾਲ ਵਾਰ ਕੀਤਾ ਕਹਿੰਦੇ ਅੱਜ ਤੋਂ ਬਾਅਦ ਬਾਹਰ ਨਹੀਂ ਆਣਾ ਚਾਹੀਦਾ ਕੁੱਤਾ ਤੇਰਾ ਮੇਰੇ ਇੱਕ ਤੇ ਲੱਕ ਤੇ ਵਜੀ ਇੱਟ ਇੱਕ ਮੇਰੇ ਪੈਰ ਤੇ ਵਜੀ ਮੇਰਾ ਉਹ ਨੋਇਦ ਆ ਇੱਕ ਦਾ ਨਾਮ ਮੋਲੀ ਦੀ ਤੇ ਇੱਕ ਦਾ ਨਾਮ ਸਚੇ ਨਾਗਾ ਸਾਡੇ ਬਿਲਕੁਲ ਹੀ ਸਾਹਮਣੇ ਘਰ ਹੈਗੇ ਦੋਨਾਂ ਦੇ ਕੀ ਕਰਨ ਲਈ ਜਮਲਾ ਕਰੋ ਬਸ ਕਹਿੰਦੇ ਕੁੱਤੇ ਨੂੰ ਬਾਹਰ ਨਹੀਂ ਲਾ ਗੈਣਾ ਅੱਜ ਤੋਂ ਬਾਅਦ ਉਪਣੇ ਤੂੰ ਬਸ ਇਹ ਨਹੀਂ ਗੱਲ ਤੈਨੂੰ ਲੈ ਕੇ ਲੜਾਈ ਹੋਈ ਹੈ ਹਾਂ ਤੇ ਬਾਅਦ ਵਿੱਚ ਨੋਇਦ ਦਾ ਸਕੂਲ ਕੀ ਕਰਨਾ ਤੇਰਾ ਫਿਰ ਨੌਜਵਾਨ ਸਕੂਲ ਆਉਂਦੇ ਹੀ ਮੈਨੂੰ ਦਾਤਰ ਵਗੈਰਾ ਲੈ ਕੇ ਆਉਂਦੇ ਆ ਮੇਰੇ ਸਕੂਲ ਦੇ ਬੱਚੇ ਨੇ ਪੁੱਛਦੇ ਆ ਕਿ ਰੋਹਨ ਨਾਮ ਦਾ ਇੱਕ ਮੁੰਡਾ ਪੜਦਾ ਸਾਡੇ ਸਕੂਲ ਤਾਂ ਅੱਜ ਸਕੂਲ ਪੜਦਾ ਤੇ ਉਹ ਕਹਿੰਦੇ ਹਾਂ ਸਾਡੇ ਸਕੂਲ ਹੀ ਪੜਦਾ ਹੈ ਕਹਿੰਦੇ ਨੂੰ ਬਾਹਰ ਲੈ ਕੇ ਆਓ ਤੇ ਉਹਨਾਂ ਨੇ ਤਾਂ ਮੈਨੂੰ ਤਾਂ ਸੈਟ ਮੈਂ ਤੇ ਲੁੱਕ ਗਿਆ ਸੀ ਏ ਮੈਂ ਗਿਆਨੀ ਬਾਰਤੇ ਇਹ ਕਿੰਨਾ ਪਛੜੇ ਟੈਮ ਆਵਾਂਗੇ ਮੈਨ ਲੋਕ ਲੋਕੇ ਘਰ ਆਏ ਵਾਪਸ ਤੇ ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਲੋਕਾਂ ਉੱਪਰ ਇਹਨਾਂ ਨੂੰ ਫੜਨਾ ਚਾਹੀਦਾ ਐਫ ਆਈ ਆਰ ਜ਼ਰੂਰ ਚਾਹੀਦੀ ਹੈ ਸ਼ਿਕਾਇਤ ਕੀਤੀ ਸ਼ਿਕਾਇਤ ਕੀਤੀ ਪੁਲਿਸ ਨੂੰ ਕਾਰਵਾਈ ਕੀਤੀ ਬੋਲੋ ਹਾਲੇ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਤੋਂ ਵੀ ਮੰਗ ਕੀਤੀ ਕਰਦੇ ਆਪਾਂ ਕਹਿੰਦੇ ਕਿ ਇਹਨਾਂ ਨੂੰ ਬੜੀ ਸਜ਼ਾ ਮਿਲਣੀ ਚਾਹੀਦੀ ਹੈ ਜੀ ਸਕੂਲ ਆਏ ਨੇ ਕਿਹੜਾ ਸਮਾਜ ਦੇ ਕਿੰਨੇ ਬੰਦੇ ਆਏ ਕਿਹੜੇ ਹਥਿਆਰ ਇਹਨਾਂ ਕੋਲ ਪੰਜ ਛੇ ਬੰਦੇ ਆਏ ਮੈਨੂੰ ਜਿਨ੍ਹਾਂ ਨੇ ਦੱਸਿਆਗਾ ਉਹ ਹਥਿਆਰ ਕਿਹੜੇ ਹਥਿਆਰ ਦਾਤਰ ਲੈ ਕੇ ਆਏ ਜੀ ਕੋਈ ਲੱਗਦਾ ਹੁਣ ਜਾਨ ਮਾਲ ਦਾ ਖਤਰਾ ਹੈ ਹਾਂ ਇਹ ਤਾਂ ਅੰਦਰੋਂ ਸਤਰਾ ਹੀ ਹੈ ਕਿੰਨੇ ਦਿਨ ਤੋਂ ਸਕੂਲ ਨਹੀਂ ਜਾ ਰਹਾ ਕੋਈ ਮੈਂ 5-6 ਦਿਨ ਹੋ ਗਏ ਇਹਨੇ ਧਮਕੀਆਂ ਲਈ ਹੋਈਆਂ ਸਕੂਲ ਬਾਹਰ ਨਹੀਂ ਆਉਣ ਦੇ ਕੇ ਧਮਕੀ ਲਾਈ ਹੈ ਤਾਂ ਪੁਲਿਸ ਵਾਲੋ ਕਿਸੇ ਨੇ ਗ੍ਰਿਫਤਾਰੀ ਨਹੀਂ ਕੀਤੀ ਨਹੀਂ ਹਾਲਤ ਕਰਨ ਨਹੀਂ ਪਾਣੀ ਅਮਰਜੀਤ ਭਾਜੀ ਕੀ ਮਾਮਲਾ ਜੀ ਇਹ ਸਾਰਾ ਜੀ ਪਰਸੋ ਰਾਤ ਇੱਕ ਲੜਕਾ ਹੈ 14 ਸਾਲ ਦਾ ਉਹ ਗਲੀ ਵਿੱਚ ਕੁੱਤੇ ਨੂੰ ਲੈ ਕੇ ਕਿਤੇ ਕੁਮਾਰਾ ਸੀ ਕੁੱਤੇ ਨੂੰ ਟਾਇਲਟ ਕਰਾ ਰਿਹਾ ਸੀ ਕੁੱਤੇ ਨੂੰ ਤੇ ਉਹ ਆਹਣ ਗਵਾਂਡ ਨਾਲ ਇਹਨਾਂ ਦਾ ਝਗੜਾ ਹੋ ਗਿਆ ਇਸ ਕੱਲੋਂ ਤਹੀਂ ਮੌਕੇ ਤੇ ਉਸੇ ਵੇਲੇ ਤੁਰੰਤ ਉਸੇ ਵੇਲੇ ਇਹਨਾਂ ਦੇ ਨਾਲ ਹੀ ਪੁੱਜੇ ਆਂ ਇਹ ਲੇਡੀਜ਼ ਜਨਨੀਆਂ ਦੋ ਆਪਸ ਵਿੱਚ ਲੜੀਆਂ ਸੀ ਤੇ ਇਹਨਾਂ ਦੋਨਾਂ ਨੂੰ ਉੱਥੇ ਮੌਕੇ ਤੇ ਹੀ ਸਮਝਾ ਕੇ ਤੇ ਵਾਪਸ ਆ ਗਏ ਆ ਹੁਣ ਇਹਨਾਂ ਨੇ ਅੱਜ ਫੇਰ ਸਾਡੇ ਕੋਲ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਦਾ ਲੜਕਾ ਡਾਕਟਰ ਲੈ ਕੇ ਘੁੰਮਦਾ ਪਿਆ ਵਾ ਤੇ ਅਸੀਂ ਹੁਣ ਮੌਕੇ ਤੇ ਜਾ ਰਹੇ ਆਂ ਜੀ ਵੈਰੀਫਾਈ ਕਰਕੇ ਜੋ ਤਸਵੀਰਾਂ ਦਾ ਕਾਣਾ ਵੀ ਬੇਟੇ ਦੇ ਸਕੂਲ 'ਚ ਜਾ ਕੇ ਹਮਲਾ ਕੀਤਾ ਕਰ ਉਹ ਅਸੀਂ ਸਰ ਹੁਣ ਜਾਣੇ ਆਂ ਸੀਸੀਟੀਵੀ ਫੁਟੇਜ ਵੇਨੇ ਆ ਤੇ ਕੋਈ ਹਮਲਾ ਕੀਤਾ ਹੋਏਗਾ ਤੇ ਜਿਹੜੀ ਬੰਦੀ ਹੋਗੀ ਕਾਰਵਾਈ ਕਾਰਵਾਈ ਕਰਾਂਗੇ ਠੀਕ ਹੈ ਜੀ